ਦੇਖ ਸਕਦੇ ਹੋ ਕਿ ਕਿੰਨੇ ਨਮ ਅੱਖਾਂ ਦੇ ਨਾਲ ਵਿਆਨ ਸ਼ਰਮਾ ਜੀ ਜਾ ਰਹੇ ਨੇ ਜਿਹੜੇ ਪ੍ਰਵਾਹ ਨੂੰ ਮਿਲ ਕੇ ਆਏ ਨੇ ਸਰ ਤੁਸੀਂ ਪ੍ਰਵਾਹ ਨੂੰ ਮਿਲ ਕੇ ਆਏ ਦੁੱਖ ਪਰ ਕਿਵੇਂ ਦੇਖ ਦਿਓ ਜਿੰਦਾ ਯਾਰ ਆਮ ਬੰਦਾ ਦੇਖਦਾ ਉਸੇ ਤਰ੍ਹਾਂ ਅਸੀਂ ਵੀ ਆਰਟਿਸਟ ਕੋਈ ਦੁਨੀਆ ਤੋਂ ਪਰੇ ਨਹੀਂ ਹੁੰਦਾ ਜਿੱਦਾਂ ਦਾ ਸਮਾਜ ਹੈ ਉਹ ਜੇ ਅਸੀਂ ਲੋਕ ਹੈ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਵਾਸਤੇ ਪੰਜਾਬ ਦੀ ਇੰਡਸਟਰੀ ਵਾਸਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਉਹ ਜਦੋਂ ਪੱਲਾ ਸਭ ਚਲੇ ਗਏ ਫਿਰ ਸਾਡੇ 뮤జిక్ ਸਮਰਾਟ ਸੰਗੀਤ ਸਮਰਾਟ ਜਿਹੜੇ ਉਹ ਚਲੇ ਗਏ ਹੁਣ ਇਹ ਯੰਗ ਬੱਚਾ ਜਿਹੜਾ ਹੈ ਜੀਤੋਂ ਬੜੀਆਂ ਹੋਪਸ ਸੀਗੀਆਂ ਸਾਨੂੰ ਜਿਹੜੀ ਐਦਾਂ ਦੇਖਦੇ ਸੀਗੇ ਤੇ ਪੂਰਾ ਪੰਜਾਬ ਦੇਖਦਾ ਸੀਗਾ ਉਹਨਾਂ ਦੇ ਫੇਸ ਵਿੱਚੋਂ ਇੰਨਾ ਵਧੀਆ ਸਿੰਗਰ ਹੈ ਨੰਮ ਵਧੀਆ ਆਰਟਿਸਟ ਪੰਜਾਬ ਦਾ ਕਲਾ ਕਲਾ ਬੰਦਾ ਨਾਲ ਜੁੜ ਚੁੱਕਿਆ ਸੀ ਅਰਦਾਸਾਂ ਕਰ ਰਿਹਾ ਸੀ ਕਿ ਲੇਕਿਨ ਅਰਦਾਸਾਂ ਕੰਮ ਨਹੀਂ ਆਈਆਂ ਇਹ ਤਾਂ ਹੁਣ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈ ਅਰਦਾਸ ਅਸੀਂ ਲੋਕਾਂ ਨੇ ਕੀਤੀ ਉਹਨੂੰ ਕਬੂਲ ਨਹੀਂ ਹੋਈ ਚਲੋ ਦੁਬਾਰਾ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦਬੋ ਸ਼ਰਮਾ ਜੀ ਕਾਫੀ ਮੁਸ਼ਕਿਲ ਕੜੀ ਹੋ ਜਾਂਦੀ ਹੈ ਜਸਵਿੰਦਰ ਪੱਲਾ ਸਾਹਿਬ ਦਾ ਚਲੇ ਜਾਣਾ ਉੱਜਾ ਸਾਹਿਬ ਦਾ ਚਲੇ ਜਾਣਾ ਰਾਜਵੀਰ ਜਵੰਦਾ ਲਗਾਤਾਰ ਕੀ ਲੱਗ ਰਿਹਾ ਕਿ ਕੋਈ ਗ੍ਰੈਂਡ ਲੱਗੇ ਪੰਜਾਬੀ ਇੰਡਸਟਰੀ ਨੂੰ ਹਾਂਜੀ ਬਹੁਤ ਵੱਡਾ ਗ੍ਰੈਂਡ ਹੈ ਸਰ ਆਜਾ ਆਪਰ ਨੂੰ ਚਾਹੀਦਾ ਹੈ ਕਿ ਇਹ ਜੇ ਟਾਈਮ ਦੇ ਵਿੱਚ ਅਸੀਂ ਸ਼ੈਲਫਿਸ਼ ਨਾ ਹੋ ਕੇ ਆਪਣੇ ਪੰਜਾਬ ਬਾਰੇ ਹਰੇ ਜਿਹੜੇ ਨੌਜਵਾਨ ਸਾਡੇ ਔਰ ਜੜੀ ਇਸ ਤਰ੍ਹਾਂ ਦੀਆਂ ਡੈਥਸ ਹੋ ਰਹੀਆਂ ਐ ਅਸਰਾਂ ਜਿਹੜੇ ਅਚਾਨਕ ਅਕਸਮਾਤ ਜਿਹੜੇ ਲੋਕ ਜਾ ਰਹੇ ਹਨ ਇਹਨਾਂ ਵਾਸਤੇ ਕੋਈ ਨਾ ਕੋਈ ਆਪਨ ਨੂੰ ਇਹ ਇੱਕ ਦਰਦ ਤੋਂ ਉਬਰਦੇ ਨਹੀਂ ਔਰ ਦੂਜਾ ਦਰਦ ਆ ਜਾਂਦਾ ਭੱਲਾ ਸਾਹਿਬ ਦੇ ਦਰਦ ਤੋਂ ਉਬਰੇ ਨਹੀਂ ਔਜਾ ਸਾਹਿਬ ਦਾ ਦਰਦ ਆ ਗਿਆ ਉਸ ਤੋਂ ਬਾਅਦ ਹੁਣ ਰਾਜਵੀਰ ਜਵੰਦਾ ਦਾ ਆ ਗਿਆ ਬਸ ਕੀ ਕਰੀਏ ਯਾਰ ਕੋਈ ਜ਼ੋਰ ਨਹੀਂ ਹੈ ਆਪਣਾ ਭਾਈ ਆਪਣੀ ਗਾਇਕੀ ਨਾਲ ਸਭ ਨੂੰ ਵਧੀਆ ਖੁਸ਼ੀ ਰੱਖ ਦੇਖੋ ਇਹ ਜਿੰਨੀ ਵੀ ਤੁਸੀਂ ਗੱਲਾਂ ਕਰ ਰਹੇ ਹੋ ਇਹ ਸਾਰੇ ਜਿਹੜੇ ਕੁਐਸਚਨ ਹੈ ਸਾਰਿਆਂ ਦੇ ਆਨਸਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਆਮ ਲੋਕਾਂ ਨੂੰ ਵੀ ਇਹਨਾਂ ਗੱਲਾਂ ਦਾ ਪਤਾ ਹੈ ਸਿਰਫ ਅਫਸੋਸ ਵਾਲੀ ਗੱਲ ਇਹ ਹੈ ਕਿ ਉਹ ਯੰਗ ਬੱਚਾ ਜਿਹਦੀ ਐਡੀ ਨੌਜਵਾਨ ਵਾਈਫ ਛੋਟਾ ਜਿਹਾ ਬੱਚਾ ਮਦਰ ਉਹਨਾਂ ਦੀ ਉਹਨਾਂ ਤੇ ਕੀ ਗੁਜ਼ਰੀ ਹੋਏਗੀ ਉਹਨਾਂ ਬਾਰੇ ਥੋੜਾ ਜਿਹਾ ਸੈਂਸਿਟਿਵ ਹੋ ਕੇ ਸੋਚੋ ਅਰ ਉਹ ਪੁੱਤ ਗਿਆ ਜਿਹੜਾ ਪੂਰਾ ਸੱਭਿਆਚਾਰ ਨੂੰ ਸਮਰਪਿਤ ਸੀ ਔਰ ਦੁਨੀਆ ਭਰ ਦੇ ਵਿੱਚੋਂ ਮੈਨੂੰ ਫੋਨ ਆਇਆ ਇੰਨੀ ਅਰਦਾਸਾਂ ਮੇਰੇ ਕੋਲ ਸ਼ਾਇਦ ਹੀ ਕਿਸੇ ਕਲਾ ਕਰ ਲਈ ਹੋਈਆਂ ਹੁਣ ਸੋ ਬਹੁਤ ਦੁੱਖ ਦੀ ਘੜੀ ਹਰ ਦਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ ਸਾਥੋ ਕਾਉਟੈਕਸ ਲੈਂਦੇ ਨੇ ਜਿਹੜੇ ਇਹ ਆਵਾਰਾ ਡੰਗਰ ਫਿਰਦੇ ਨੇ ਆਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈਆਂ 10 ਡੰਗਰ ਮੈਨੂੰ 10 ਡੰਗਰ ਮੈਨੂੰ ਸੜਕ ਤੇ ਮਿਲੇ ਆ ਸਰਕਾਰਾਂ ਨੂੰ ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਹੈ ਕਿ ਜਿਹੜੇ ਆਵਾਰਾ ਡੰਗਰ ਨੇ ਕਾਉਟੈਕਸ ਸੱਥੋ ਲਿਆ ਜਾਂਦਾ ਜਿੰਨਾ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਆ ਸਾਰੇ ਕਲਾਕਾਰਾਂ ਨੂੰ ਸਾਰੇ মিডিਆ ਨੂੰ ਅਪੀਲ ਕਰਦੀ ਆ ਕਿ ਇਕੱਠੇ ਹੋ ਕੇ ਇਹ ਜਿਹੜਾ ਆਵਾਰਾ ਡੰਗਰ ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ ਤੁਹ ਸ਼ਰਦਾ ਮੈਂ ਸ਼ੁਕਰੀਆ ਦਾ ਕਰਦੀ ਆ ਅੱਜ ਦੀ ਅੱਜ ਦੀ ਭੀੜ ਜਦੋਂ ਦੇਖਦੇ ਆ ਉਹਨਾਂ ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ ਆ ਕਿਦਾਂ ਕਿਤੇ ਕਹਿ ਸਕਦੇ ਆ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਕੱਲੇ ਇਹ ਨਹੀਂ ਹੈਗਾ ਵੀ ਆਪ ਦੇ ਗਾਉਣ ਨੂੰ ਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੇ ਪਛਾਣ ਬਿਲਕੁਲ ਜੀ ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ ਚ ਕਦੇ ਕਦੇ ਪੈਦਾ ਹੁੰਦੇ ਨੇ ਉਹ ਮੇਰਾ ਪੁੱਤਰ ਜੜਾ ਨਾਲ ਜੁੜਿਆ ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਆ ਕਿ ਇੱਕ ਗੀਤ ਹਿੱਟ ਹੁੰਦਾ ਕਲਾਕਾਰਾਂ ਦੀ ਹਵਾ ਬਦਲ ਜਾਂਦੀ ਆ ਪਰ ਮੇਰਾ ਪੁੱਤਰ ਉਹ ਗਾਇਕ ਸੀ ਜੀ ਦੀ ਹਵਾ ਵੀ ਨਹੀਂ ਬਦਲੀ ਜੜਾ ਨਾਲ ਜੁੜੇ ਰਹਿਣਾ ਸਾਰੇ ਕਲਾਕਾਰਾਂ ਨੂੰ ਵਰਲਡਵਾਈਡ ਅਪੀਲ ਕਰਦੀਆਂ ਕਿ ਰਾਜਵੀਰ ਰਜਵੰਧਾ ਨੂੰ ਦੇਖੋ ਕਿੰਨੀਆਂ ਦੋਹਾਂ ਵਰਲਡਵਾਈਨ ਬਣੀਆਂ ਕਾਦੇ ਕਰਕੇ ਕਿਉਂਕਿ ਸਭਾਚਾਰ ਨੂੰ ਪਰਨਾਇਆ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ ਜੜਾ ਨਾਲ ਜੁੜਿਆ ਹੋਇਆ ਸੀ ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ ਕਿਸੇ ਕਦੇ ਕੰਟਰੋਵਰਸੀ ਚ ਨਹੀਂ ਆਇਆ ਮੇਰਾ ਪੁੱਤਰ ਸੋਚ ਬਹੁਤ ਦੁੱਖ ਦੀ ਗੱਲ ਹੈ ਮੈਂ ਚੱਲੀ ਆਂ ਅੰਦਰ ਉਹਦੇ ਕੋਲ ਬੱਚੇ ਥੈਂਕ ਯੂ ਜੀ ਜੀ ਬਿਲਕੁਲ ਬਿਲਕੁਲ ਜਾਣ ਦੋ ਕਿ ਕੀ ਹੈ ਹੱਥ نیچے ਕਰੋ ਨਾਲ ਜੀ ਪਿੱਛੇ ਹੱਥ ਹੇਠਾਂ ਸਾਰਿਆਂ ਨੂੰ ਕੀ ਅੱਜ ਰਾਜਵੀਰ ਨੂੰ ਕੈਮਰਾ ਸੈਟ ਕਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਚੱਤੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਭਾਈ ਕੌਣ ਚਾਉਣ ਵਾਲੇ ਨੇ ਹੱਥ نیچے ਕਰੋ ਕੱਲ ਨੂੰ ਪਹੁੰਚ ਕੇ ਆਖੰਡ ਦਰਸ਼ਨ ਕਰ ਸਕਦੇ ਹੋ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਤੇ ਰੋ ਰਿਹਾ ਕੇ ਮਾਦਾ ਸਾਹਮਣੇ ਕਿੱਤਾ ਉਹਨੇ ਬੈਠੇ ਸੀਗੇ ਕਾਫੀ ਗੱਲਾਂ ਕਰ ਰਹੇ ਸੀ ਬਾਈ ਦੇ ਸਟੇਜ ਤੇ ਤੇ ਬਹੁਤ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਬਹੁਤ ਵੱਡਾ ਕਲਾਕਾਰ ਸੀਗਾ ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਕਲਾਕਾਰ ਪੈਦਾ ਹੁੰਦਾ ਹਨ ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਬਹੁਤ ਸਾਨੂੰ ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀ ਕਿ ਆ ਜੋ ਲੋਕਾਂ ਤੋਂ हट ਕੇ ਬਣਾਉਂਦੀ ਸੀ ਨਿਮਰਤਾ ਭਾਗੇ ਬੜੀ ਸੀ ਬਾਈ ਸੋ ਕਦੇ ਵੀ ਬਾਈ ਨੇ ਦਿਲ ਲਗਮੀ ਗੱਲ ਨਹੀਂ ਕਦੀ ਕਰ ਕਦੇ ਵੀ ਕਰੀ ਸੀ ਨਾ ਕਦੇ ਨੂੰ ਕਿਸ ਨੂੰ ਛੋਟਾ ਫੀਲ ਹੁਣ ਦਿੱਤਾ ਠੀਕ ਹੈ ਤੇ ਬਾਈ ਨਾ ਕਦੇ ਵੀ ਮੈਂ ਬਾਡੀਗਾਰ ਨਹੀਂ ਲਖੀ ਆਖਰੀ ਮੁਲਾਕਾਤ ਕਦੋਂ ਹੋਈ ਸੀ 15 ਸਾਲ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾ ਮਿਲਿਆ ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ ਸਟੇਜ 'ਤੇ ਜਾਂ ਕਾਫੀ ਗੱਲਾਂ ਹੋਈ ਗਈਆਂ ਬਾਈ ਕਹਿੰਦਾ ਐਤ ਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਆ ਆਪਾਂ ਇਹਦਾ ਨਵਾਂ ਇੰਪਰੂਵ ਕਰ ਰਹੇ ਆ ਮੈਂ ਗੱਡੀ ਇਦਾਂ ਕਰਵਾ ਲਈ ਮੈਂ ਬੜਾ ਬਾਈ ਨੋ ਅਡਵੈਂਚਰ ਦਾ ਹੀ ਬੜਾ ਸ਼ੌਂਕ ਹੈ 3 ਦਿਨ ਪਹਿਲਾਂ ਤੱਕ ਰਿਕਾਰਡਿੰਗ ਪਹੁੰਚੀ ਸੀ ਕਿ ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਹਾਂ ਪੀਤੀਆਂ ਚਾਹ ਦੇ ਕਾਫੀ ਸ਼ਕੀਨ ਸੀਗੇ ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟਕੇ ਬਣਾਦੀ ਸੀਗੀ ਉਹ ਹੀ ਆ ਜੀ ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਠੱਟਾ-ਕੱਟਾ ਸੀਗਾ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ ਉਹਨਾਂ ਦੀ ਚੰਗੀ ਦੁਨੀਆ ਵੀ ਬਹੁਤ ਖਰਦੀ ਆ ਪਤਾ ਨਹੀਂ ਪਰ ਆਪ ਨੂੰ ਕੀ ਮਨਜੂਰ ਚਲ ਠੀਕ ਆ ਹਮਦਰ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅਬ ਆਵਾਰਾ ਪਸ਼ੂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰ ਦਿੱਤੀ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ ਭਾਈ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕਵੈਸਟ ਕਰਦਾ ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਨਾ ਜਿਹੜਾ ਗ੍ਰੈਂਡ ਲੱਗਿਆ ਏ ਇਹ ਹੋਇਆ ਕਾਦੇ ਕਰਕੇ ਆ 12 ਪਰਸ਼ਮਾ ਕਰਕੇ ਹੋਇਆ ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਤੁਹਾਨੂੰ ਸਾਰਿਆਂ ਨੂੰ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ ਹੈਨਾ ਪੰਜਾਬ ਉਨਾ ਪਰਿਵਾਰਾਂ ਬਾਰੇ ਸੋਚ ਕੇ ਦੇਖੋ ਬੱਚਿਆਂ ਬਾਰੇ ਮਾਤਾ ਜੀ ਬਾਰੇ ਪੂਰਾ ਪੰਜਾਬ ਅੱਜ ਰੋ ਰਿਹਾ ਏ ਠੀਕਾ ਦੇ ਕਰਕੇ ਏਵਾਰਾ ਪਸ਼ਵਾ ਕਰਕੇ ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕਵੈਸਟ ਕਰਦਾ ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ ਤੁਸੀਂ ਤਾਂ ਡੇਲੀ ਆਉਂਦੇ ਸੀਗੇ ਤੁਸੀਂ ਡੇਲੀ ਮਿਲਦੇ ਸੀਗੇ ਕਰੀਬ ਵਕਤੇ ਹੋਗੇ ਭਾਜੀ ਨੂੰ ਇੱਥੇ ਐਡਮਿਟ ਹੋਏ ਉਸ ਸਿਹਤ ਸੁਧਾਰ ਵੀ ਹੋਇਆ ਸੀਗਾ ਵਿਚਰੀ ਅਸੀਂ ਗੱਲ ਕਰੀਏ ਹਾਂਜੀ ਸਟਾਰਟਿੰਗ ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਕਿ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਗੇਗਾ ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ ਭਰਾ ਸਾਡਾ ਹਾਰ ਗਿਆ ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਬਹੁਤ ਵੱਡਾ ਮੁੱਦਾ ਹੈ ਹੁਣ ਵੀ ਆਇਆ ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਬਿਲਕੁਲ ਠੀਕ ਤੇ ਬਿਲਕੁਲ